ਹਾਂਜੀ ਸਾਥੀਓ, ਤੇ ਲਗਾਤਾਰ ਪੰਜਾਬ ਸਰਕਾਰ ਆਪਣੀਆਂ ਨਾਕਾਮੀਆਂ ਦੱਸਦੀ ਹੋਈ ਇੱਕ ਹੋਰ ਖਬਰ ਸਾਡੇ ਸਾਹਮਣੇ ਆ ਰਹੀ ਹੈ ਕਿ ਪੰਜਾਬ ਸਰਕਾਰ ਨੇ ਲਿਖਤੀ ਪ੍ਰੀਖਿਆ ਤੇ ਦਸਤਾਵੇਜ਼ਾਂ ਦੀ ਜਾਂਚ ਤੋਂ ਬਾਅਦ ਮਨੋਵਿਗਿਆਨੀਆਂ ਦੀ ਭਰਤੀ ਰੱਦ ਕੀਤੀ ਹੈ। ਪ੍ਰਸ਼ਾਸਨਿਕ ਕਾਰਨਾਂ ਕਰਕੇ 343 ਮਨੋਵਿਗਿਆਨੀਆਂ ਦੀ ਭਰਤੀ ਰੱਦ ਕੀਤੀ ਗਈ ਹੈ। ਸਿਹਤ ਅਤੇ ਪਰਿਵਾਰ ਭਲਾਈ ਵਿਭਾਗ ਨੇ ਨਸ਼ਾ ਛੁਡਾਓ ਤੇ ਮੁੜ ਵਸੇਬੇ ਲਈ ਠੇਕੇ ਤੇ ਕਰਨੀ ਸੀ ਭਰਤੀ। ਪਹਿਲੀ ਗੱਲ ਤਾਂ ਠੇਕੇ ਤੇ ਆਉਣੀ ਨਹੀਂ ਚਾਹੀਦੀ, ਹੈ ਨਾ? ਕੋਈ ਵੀ ਭਰਤੀ ਰੈਗੂਲਰ ਆਵੇ ਬਈ, ਫਿਰ ਰੈਗੂਲਰ ਕਰਨ ਦੇ ਲਈ ਉਹ ਵਿਚਾਰੇ ਧੱਕੇ ਖਾਂਦੇ ਰਹਿੰਦੇ ਆ। ਤੇ ਕਹਿਣ ਦਾ ਭਾਵ ਇਹੀ ਹੈ ਕਿ ਯਾਰ ਦੇਖੋ ਵੀ ਪਹਿਲਾਂ ਤਾਂ ਉਹ ਕੈਂਡੀਡੇਟ ਜਿਹੜੇ ਕਿ 4161 ਦੇ ਸੀਗੇ, ਸੁਪਰੀਮ ਕੋਰਟ ਦੇ ਵਿੱਚ ਇਹ ਸਰਕਾਰ ਉਹਨਾਂ ਕੈਂਡੀਡੇਟਸ ਦੇ ਖਿਲਾਫ ਗਈ। ਫਿਰ ਉਸ ਤੋਂ ਬਾਅਦ ਅਸੀਂ ਦੇਖਿਆ, ਉਸ ਤੋਂ ਪਹਿਲਾਂ ਸੋਰੀ, ਦੇਖਿਆ ਕਿ ਕਿਵੇਂ ਭਾਸ਼ਾ ਵਿਭਾਗ ਦੇ ਵਿੱਚ ਜੋ ਪੋਸਟਾਂ 42 ਆਈਆਂ ਸੀ, scrutiny ਹੋ ਗਈ ਕੈਂਡੀਡੇਟਸ ਦੀ, ਮੈਡੀਕਲ ਵੀ ਕਰਵਾ ਲਿਆ, ਬਸ ਜੁਆਇਨਿੰਗ ਹੋਣੀ ਸੀ, ਉਹ ਵੀ ਰੱਦ ਹੋਈ। ਤੇ ਹੁਣ ਇਹ ਭਰਤੀ, ਤੇ ਫਿਰ ਲੈਕਚਰਾਰ ਕੈਡਰ ਜੋ 343 ਸੀ, ਹੈ ਨਾ, ਉਹ ਵੀ ਪਿਛਲੇ ਸਾਲ ਰੱਦ ਹੋਇਆ। ਤੇ ਕਹਿਣ ਦਾ ਭਾਵ ਇਹੀ ਹੈ ਕਿ ਸਾਡੇ ਸਾਹਮਣੇ ਸਰਕਾਰ ਦੀ ਅਸਲੀਅਤ ਹੈ ਕਿ ਇਹਨਾਂ ਨੇ ਕੰਮ ਕੋਈ ਨਹੀਂ ਕਰਨਾ। ਕੋਈ ਵੀ ਭਰਤੀ ਆ ਜਾਏ, ਬਿਨਾਂ ਕੋਰਟ ਦੀ ਸ਼ਰਨ ਤੋਂ ਉਹ ਪੂਰੀ ਹੁੰਦੀ ਨਹੀਂ। ਹੋ ਵੀ ਜਾਵੇ ਤਾਂ ਹੋਰ ਬਥੇਰੀਆਂ ਕਮੀਆਂ ਰਹਿ ਜਾਂਦੀਆਂ ਨੇ। ਬਾਅਦ ਵਿੱਚ ਜੁਆਇਨਿੰਗ ਕੈਂਡੀਡੇਟਸ ਨੂੰ, ਜੁਆਇਨ ਕੈਂਡੀਡੇਟ ਨੂੰ ਬਹੁਤ ਜ਼ਿਆਦਾ ਤਸ਼ੱਦਦ ਝੱਲਣੀ ਪੈਂਦੀ ਹੈ। ਤਾਂ ਇਹੀ ਬਸ ਚੱਲਦਾ ਆ ਰਿਹਾ। ਤੇ ਪੰਜਾਬ ਦੇ ਲੋਕ ਜਾਗ ਜਾਣ ਕਿ ਬਈ ਜੇ ਤਾਂ ਫ੍ਰੀ ਬਿਜਲੀ, ਪਾਣੀ, ਕਿਰਾਏ ਤੋਂ ਹੀ ਗੁਜ਼ਾਰਾ ਕਰਨਾ ਤਾਂ ਕਰਦੇ ਰਹੋ, ਭਿਖਾਰੀਆਂ ਵਾਂਗ ਜ਼ਿੰਦਗੀ ਜੀਂਦੇ ਰਹੋ। ਕੁਛ ਚੇਂਜ ਕਰੋ ਬਈ, ਇਹ ਬਦਲਾਅ ਅਸਹਿਨੀय ਹੋ ਗਿਆ ਬਈ, ਇਹਨੂੰ ਸਹਿਣ ਕਰਨਾ ਬਹੁਤ ਮੁਸ਼ਕਲ ਹੈ। ਬਾਕੀ ਤਾਂ।